ਸਾਰੇ ਦਲ ਪੰਥ, ਨਿਹੰਗ ਸਿੰਘ ਫੌਜਾਂ, ਜਥੇਬੰਦੀਆਂ ਪਹੁੰਚੀਆਂ ਨੇ ਮੋਗੇ ਦੇ ਵਿੱਚ, ਤੇ ਅਸੀਂ ਸਭ ਤੋਂ ਪਹਿਲਾਂ ਭਾਈ ਮਹਿਰੋਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਮਹਾਰਾਜ ਕਿਰਪਾ ਕਰੇ ਉਹਨਾਂ ਨੂੰ, ਇਸੇ ਤਰ੍ਹਾਂ ਪੰਥ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰੇ। ਤੇ ਦੇਖੋ, ਜਿਹੜੀਆਂ ਸਰਕਾਰਾਂ ਨੇ, ਜੇ ਕੋਈ ਸੱਚ ਦੇ ਰਾਹ ਤੇ ਨੌਜਵਾਨ ਚੱਲਦਾ punjab ਵਿੱਚ ਕੋਈ ਵੀ ਆ, ਉਹ ਪੰਥ ਦੀ, punjab ਦੀ, ਕਿਸਾਨੀ ਦੀ, ਜਵਾਨੀ ਦੀ ਗੱਲ ਕਰਦਾ ਜਦੋਂ, ਫਿਰ ਸਰਕਾਰਾਂ ਉਹਦੇ ਇਹੀ ਹਾਲ। ਹੁਣ ਜੇ ਭਾਈ ਮਹਿਰੋਂ ਨੇ ਪਖੰਡਵਾਦ, ਡੇਰਾਵਾਦ ਦੇ ਨਾਲ ਮੱਥਾ ਲਾਇਆ, ਡੰਮੀ ਜਿਹੜੇ ਪਖੰਡੀ ਨੇ ਉਹਨਾਂ ਨੂੰ ਨੰਗਾ ਕਰਨ ਵਾਸਤੇ ਇੱਕ ਬੀੜਾ ਚੁੱਕਿਆ, ਜਿਹਦੇ ਵਿੱਚ ਬਲਾਤਕਾਰ ਦੇ ਕੇਸ ਵੀ ਜਿਹੜੇ ਇਹਨਾਂ ਨੇ ਦਰਜ ਕਰਾਏ ਨੇ। ਅੱਜ ਬਹੁਤ ਸਾਰੇ ਲੋਕ ਉਹਨਾਂ ਬਾਬਿਆਂ ਦਾ ਸਾਥ ਦੇ ਰਹੇ ਨੇ, ਪਰ ਨਹੀਂ ਜਿਹੜਾ ਖਾਲਸਾ ਜਾਗੇ ਜ਼ਮੀਰ ਵਾਲਾ, ਉਹ ਭਾਈ ਸਾਹਿਬ ਦੇ ਨਾਲ ਆ, ਅਸੀਂ ਵੀ ਨਾਲ ਆ। ਤੇ ਸਰਕਾਰਾਂ ਨੂੰ ਇਹ ਦੇਖ ਲੈਣ, ਹੁਣ ਜੋ ਅੱਜ ਦਾ ਇੱਥੇ ਇਕੱਠ ਹੋਇਆ ਬਹੁਤ ਆਤ, ਸਰਕਾਰ ਇਹ ਮਤ ਸੋਚ ਕੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਾਂਗੇ ਜਾਂ ਝੂਠੇ ਪਰਚੇ ਦਰਜ ਕਰ ਦਾਂਗੇ। ਸਾਰਾ ਖਾਲਸਾ ਪੰਥ ਨਾਲ ਆ, ਇਹੋ ਜਿਹਾ ਕੁਝ ਵੀ ਹੋਣ ਨਹੀਂ ਦੇਣਾ। ਦੇਖੋ, ਜਿਹੜਾ ਸੱਚ ਦੇ ਰਾਹ ਤੇ ਚੱਲਦਾ, ਸਾਨੂੰ ਉਹਦੇ ਨਾਲ ਤੁਰਨਾ ਚਾਹੀਦਾ। ਅਸੀਂ ਸੱਚ ਦੇ ਪੰਥੀ ਆ, ਖਾਲਸਾ ਪੰਥ ਦੇ ਜਿਹੜੇ ਰਾਹੀ ਆ ਅਸੀਂ। ਜਿਹੜਾ ਖਾਲਸਾ ਪੰਥ ਆ, ਉਹ ਇੱਕ ਮਿਸਾਲ ਆ। ਬਹੁਤ ਸਾਰੀਆਂ ਇਹਦੀਆਂ ਸ਼ਾਖਾਵਾਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ। ਸਾਰੀਆਂ ਜਥੇਬੰਦੀਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਮਹਿਰੋਂ ਦਾ, ਉਹਦਾ ਸਾਥ ਦੇਣਾ ਚਾਹੀਦਾ। ਸਾਡੇ ਨਾਲ ਬਾਬਾ ਬਲਕਾਰ ਸਿੰਘ ਜੀ ਭੋਲੀਆ ਖੁਰਦ ਵਾਲੇ ਨਾਲ ਆਏ ਨੇ, ਬਾਬਾ ਚਮਕੌਰ ਸਾਹਿਬ ਵਾਲੇ ਬਾਬਾ ਕੁਲਵਿੰਦਰ ਸਿੰਘ ਜੀ, ਢਾਡੀ ਜਸਵੀਰ ਸਿੰਘ ਮਾਨ, ਜਥੇਦਾਰ ਕੁਲਦੀਪ ਸਿੰਘ ਲੁਧਿਆਣੇ ਤੋਂ, ਹੋਰ ਸਾਰੇ ਸੰਗਤਾਂ ਪਹੁੰਚੀਆਂ ਨੇ। ਸਾਰਾ ਪੰਥ ਉਹਨਾਂ ਨਾਲ ਆ। ਤੇ ਸਰਕਾਰ ਜਿਹੜੀ ਹੈ ਸੋਚ ਸਮਝ ਕੇ ਕਾਰਵਾਈ ਕਰੇ, ਜਿਹੜੇ ਪਖੰਡੀ ਨੇ, ਦੰਭੀ ਨੇ, ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ।
ਬਾਬਾ ਜੀ, shromanicommittee ਪ੍ਰਬੰਧਕ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ ਅੱਜ ਤੱਕ ਆਪਣੇ ਮੂੰਹ ਤੋਂ ਤਾਲਾ ਨਹੀਂ ਖੋਲ੍ਹਿਆ ਜੀ।
ਉਹਨਾਂ ਨੂੰ ਕੀ ਦੇਖਣਾ, ਉਹ ਤਾਂ ਆਪ ਸਰਕਾਰ ਹੀ ਨੇ, ਉਹਨਾਂ ਨੂੰ ਅਸੀਂ ਕੀ ਦੇਖੀਏ। ਹੁਣ shromanicommittee ਵੀ ਤਿਆਰੀ ਕਰ ਲਈ, ਉਹਨਾਂ ਦਾ ਗੋਲ ਬਿਸਤਰਾ ਕਰਾਂਗੇ। ਆ ਸਾਰੇ ਤਿਆਰ ਬਰ ਤਿਆਰ ਖੜੇ ਆ, ਇਲੈਕਸ਼ਨ ਹੋਣ ਦੇ। ਇਹਨਾਂ ਨੂੰ ਸਾਰਿਆਂ ਨੂੰ, ਜਿਹੜੇ ਬਾਦਲ ਜਿਹੜੇ ਨੇ ਉੱਥੇ ਕਾਬਜ਼ ਹੋਏ ਬੈਠੇ ਨੇ, ਇਹਨਾਂ ਨੂੰ ਸਾਰਿਆਂ ਨੂੰ ਘਰ ਨੂੰ ਤੋਰਾਂਗੇ। ਉੱਥੇ ਖਾਲਸਾ ਪੰਥ ਆਊਗਾ। ਭਾਈ ਜਗਤਾਰ ਸਿੰਘ ਖਾਲਸਾ ਜਿਹੜੇ ਜਿਨ੍ਹਾਂ ਨੂੰ ਪੰਥ ਨੇ ਜਥੇਦਾਰ ਬਣਾਇਆ, ਉਹ ਜਥੇਦਾਰ ਆਉਣਗੇ। ਅਕਾਲੀ ਫੂਲਾ ਸਿੰਘ ਵਰਗਾ ਯੋਧਾ ਆਊਗਾ, ਫਿਰ ਅਸੀਂ ਜਿਹੜੇ ਇਹਨਾਂ ਨੂੰ ਨਿਬੇੜਾਂਗੇ, ਸਾਰਾ ਕੁਝ ਕਰਾਂਗੇ ਅਸੀਂ।